ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਜੀ ਅੱਗੇ ਰੱਖੜੀ ਬੰਨਣ ਗਈ ਹੋਈ ਸੀ ਪਰਸੋਂ ਦੀ, ਤੇ ਕੱਲ ਮੈਂ ਆ ਗਈ ਆਪਣੇ ਘਰ ਬੜੀ ਖੁਸ਼ੀ-ਖੁਸ਼ੀ ਨਾਲ। ਤੇ ਖੁਸ਼ ਭੈਣਾਂ ਕਦੋਂ ਹੁੰਦੀਆਂ, ਉਹ ਤੁਹਾਨੂੰ ਪਤਾ ਹੀ ਆ। ਜਦੋਂ ਭਰਾ ਖੁਸ਼ ਕਰਕੇ ਤੋਰਦੇ, ਭੈਣਾਂ ਖੁਸ਼ ਹੀ ਹੁੰਦੀਆਂ ਆ। ਤੇ ਮੈਂ ਜੀ ਆ ਗਈ ਆਪਣੇ ਘਰ ਤੇ ਅੱਜ ਮੇਰੀ ਬੇਟੀਆਂ ਨੇ ਆਉਣਾ ਆ ਤੇ ਮੈਨੂੰ ਬਹੁਤ ਚਾਅ ਆ। ਸਾਡੇ ਘਰ ਦਾ ਮਾਹੌਲ ਜਿਹੜਾ ਆ ਵਿਆਹ ਵਰਗਾ ਬਣਿਆ ਹੋਇਆ, ਸਾਨੂੰ ਬਹੁਤ ਖੁਸ਼ੀ ਆ, ਕਿਉਂਕਿ ਇਹਨਾਂ ਦੇ ਸਾਲ ਦੇ ਵਿੱਚ ਦੋ ਤਿੰਨ ਚੱਕਰ ਹੀ ਲੱਗਦੇ ਹੁੰਦੇ ਆ, ਜ਼ਿਆਦਾ ਨਹੀਂ ਆਉਂਦੀਆਂ ਹੈਗੀਆਂ ਕਿਉਂਕਿ ਦੂਰ ਬਹੁਤ ਆ। ਇਸ ਕਰਕੇ ਹਨਾ, ਜਾਂ ਤਾਂ ਜੂਨ ਦੀਆਂ ਛੁੱਟੀਆਂ 'ਚ ਆ ਜਾਂਦੀਆਂ ਆ, ਜਾਂ ਫਿਰ ਜਿੱਦਾਂ ਦਸੰਬਰ 'ਚ ਜਾਂ ਲਾਸਟ ਜਦੋਂ ਸਾਲ ਦੇ ਪੇਪਰ ਬੱਚਿਆਂ ਦੇ ਪੈਂਦੇ ਆ, ਉਦੋਂ ਆਉਂਦੀਆਂ ਆ। ਤੇ ਬਸ ਆਹੀ ਆ ਜੀ, ਇਹਨਾਂ ਦੇ ਦੋ ਤਿੰਨ ਚੱਕਰ ਹੁੰਦੇ ਆ ਰੱਖੜੀ। ਮੈਨੂੰ ਤਾਂ ਲੱਗਦਾ ਛੋਟੀ ਆ, ਉਹ ਤਾਂ ਸਾਲ 'ਚ ਆਉਂਦੀ ਦੋ ਵਾਰੀ ਆ, ਜਾਂ ਕਦੇ ਵਾਰੀ, ਕਈ ਵਾਰੀ ਤਾਂ ਮੈਨੂੰ ਲੱਗਦਾ ਇੱਕੋ ਵਾਰੀ ਆਉਂਦੀ ਹੋਣੀ ਆ। ਤੇ ਆਪਾਂ ਜੀ ਸਾਫ਼ ਸਫਾਈ ਸਾਡੇ ਹੋ ਗਈ ਆ ਸਾਰੀ। ਸਾਡੀ ਵਹੁਟੀ ਰੋਜ਼ ਹੀ ਸਾਫ਼ ਸਫਾਈ ਇੱਦਾਂ ਹੀ ਕਰਦੀ ਆ। ਤੇ ਆਪਾਂ ਹਨਾ ਹੁਣ ਵੀ ਕੁੜੀਆਂ ਨੇ ਆਉਣਾ ਕਰਕੇ ਆਪਾਂ ਪਕੌੜੇ ਪਕੂੜੇ ਸਾਰਾ ਕੁਝ ਆਪਾਂ ਸਮਾਨ ਤਿਆਰ ਕਰ ਲਿਆ। ਉਹਨਾਂ ਦੇ ਆਇਆਂ ਤੇ ਗਰਮ ਗਰਮ ਫਿਰ ਪਕੌੜੇ ਬਣਾਵਾਂਗੇ। ਆ ਜਾਓ, ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਦੇਖ ਲਓ, ਆਪਾਂ ਪਕੌੜਿਆਂ ਦਾ ਸਮਾਨ ਜਿਹੜਾ ਤਿਆਰ ਕਰਕੇ ਰੱਖ ਲਿਆ, ਕੱਟ ਵੱਢ ਕਰ ਲਈ ਆ। ਸਬਜ਼ੀਆਂ ਇੱਧਰ ਸਭ ਕੁਝ ਬਣ ਗਿਆ ਆ, ਆਟਾ ਗੁੰਨ ਕੇ ਰੱਖ ਲਿਆ ਆ, ਕਿਉਂਕਿ ਹੁਣ ਐਡੀ ਦੂਰੋਂ ਆਉਣਾ, ਭੁੱਖ ਲੱਗ ਜਾਂਦੀ ਹੈ ਨਾ। ਤੇ ਆਓ ਮੈਂ ਤੁਹਾਨੂੰ ਸੂਟ ਵੀ ਦਿਖਾਉਣੀ ਜਿਹੜੇ ਮੈਂ ਆਪਣੇ ਬੇਟੀਆਂ ਨੂੰ ਦੇਣੇ ਆ। ਆਓ ਦਿਖਾਵਾਂ। ਪਹਿਲਾਂ ਤਾਂ ਤੁਸੀਂ ਮੇਰੀ ਨੂੰਹ ਦਾ ਸੂਟ ਦੇਖੋ। ਇਹ ਕਹਿੰਦੀ ਮੈਂ ਦੀਦੀ ਹੁਣਾਂ ਨੇ ਆਉਣਾ, ਮੈਂ ਨਵਾਂ ਸੂਟ ਪਾਉਣਾ ਆ। ਤੇ ਮੈਂ ਸਵੇਰੇ ਉੱਠ ਕੇ ਦੇਖੋ ਜਲਦੀ ਜਲਦੀ ਮੈਂ ਸੂਟ ਸੀਂਤਾ ਆ। ਮੈਨੂੰ ਲੱਗਦਾ ਹਜੇ 1 ਨਹੀਂ ਵੱਜਾ ਹੋਣਾ, ਤੇ ਦੇਖ ਲਓ ਮੈਂ ਇੰਨੀ ਜਲਦੀ ਸੂਟ ਇਹਦਾ ਸੀ ਕੇ ਦਿੱਤਾ ਇਹਨੂੰ। ਤੇ ਇਹ ਆਨਲਾਈਨ ਸੂਟ ਮੰਗਾਇਆ ਸੀਗਾ ਉੱਥੇ, ਉਦੋਂ ਦਾ ਬਹੁਤ ਵਧੀਆ ਲੱਗਦਾ ਸੀ ਕੱਪੜਾ, ਉਦੋਂ ਠੀਕ ਠਾਕ ਜਿਹਾ ਹੀ ਨਿਕਲਿਆ, ਇੰਨਾ ਮਾੜਾ ਵੀ ਨਹੀਂ ਹੈਗਾ, ਤੇ ਜੇ ਕਹੀਏ ਬਹੁਤ ਵਧੀਆ ਤਾਂ ਉਹ ਵੀ ਨਹੀਂ ਹੈਗਾ।
Yes, thank you mummy.
ਤੇ ਇਹ ਮੈਂ ਇਹਨੂੰ ਸੂਟ ਸੀਂਤਾ ਆ ਇਸ ਤਰ੍ਹਾਂ, ਚਿਕਨ ਦਾ ਸੂਟ ਆ ਇਹ। ਫੇਰ ਕਹਿੰਦੀ ਬਾਹਾਂ ਤੇ ਵੀ ਡਿਜ਼ਾਈਨ ਚਾਹੀਦਾ ਆ। ਇਹ ਦੇਖ ਲਓ ਇਹਦੇ ਡਰਾਮੇ। ਤਾਂ ਆਹ ਮੈਂ ਇਹਨੂੰ ਬਾਹਾਂ ਵੀ ਕੱਟ ਵਾਲੀਆਂ ਬਣਾ ਕੇ ਦਿੱਤੀਆਂ। ਇਹ ਚੁੰਨੀ ਆ ਨਾਲ। ਤੇ ਜੀ ਪਲਾਜ਼ੋ ਨੂੰ ਵੀ ਦੋਨੇ ਪਾਸੇ ਜੇਬਾਂ ਚਾਹੀਦੀਆਂ ਆ। ਆਪਾਂ ਪੈਸੇ ਬਹੁਤ ਆ, ਆਪਾਂ ਜੇਬਾਂ 'ਚ ਪੈਸੇ ਪਾਉਣੇ ਆ। ਆ ਦੇਖੋ, ਦੋਨੇ ਪਾਸੇ ਆਪਾਂ ਪੋਕਟਾਂ ਲਾ ਕੇ ਦਿੱਤੀਆਂ। ਇਦਾਂ ਦੀ ਤੇ ਇਹ ਕੁੜੀ ਆ ਸਾਡੀ, ਬਹੁਤ ਜਿੱਦ ਕਰਦੀ ਆ, ਛੋਟੇ ਬੱਚਿਆਂ ਵਾਂਗੂ ਜਿੱਦ ਕਰ ਕਰਕੇ ਮੇਰੇ ਕੋਲ ਹਨਾ ਇਹ ਚੀਜ਼ਾਂ ਬਣਵਾਉਂਦੀ ਆ।
ਤੁਹਾਡੇ ਨਾਲ ਹੀ ਕਰਨੀ ਜਿੱਦ।
ਤੇ ਆਹ ਹੈਗੇ ਆ, ਮੈਂ ਆਪਣੀ ਬੇਟੀਆਂ ਲਈ ਸੂਟ ਲਿਆਈ, ਘਰ ਪਾਉਣ ਵਾਲੇ ਆ, ਬਾਹਲੇ ਵਧੀਆ ਨਹੀਂ ਹੈਗੇ ਨਾ, ਆਪਾਂ ਇਦਾਂ ਦੇ ਆ, ਬਾਹਲੇ ਫੁਕਰੀਆਂ ਨਹੀਂ ਮੈਂ ਮਾਰਨੀਆਂ। ਜਿੰਨੀ ਕੁ ਹਿੰਮਤ ਆ ਉਨੀ ਕੁ ਚੀਜ਼ ਆਪਾਂ ਲਿਆਈ ਦੀ, ਐਵੇਂ ਕਹੀ ਜਾਈਏ ਹਨਾ। ਤੇ ਆਹ ਆਪਾਂ ਸੂਟ ਇੱਕੋ ਜਿਹੇ ਲੈ ਆਂਦੇ, ਸਿਰਫ ਰੰਗ ਦਾ ਫਰਕ ਹੈ, ਕੱਪੜਾ ਇੱਕੋ ਜਿਹਾ, ਦਰਾਣਾ ਦੀ ਆਪਾਂ ਕਰਨਾ ਕੁੜੀਆਂ ਵਿੱਚ।
ਤੇ ਇਹ ਪ੍ਰਾਹੁਣਿਆਂ ਦੀਆਂ ਲੈ ਆਂਦੀਆਂ ਟੀ-ਸ਼ਰਟਾਂ। ਪ੍ਰਾਹੁਣੇ ਜਿਹੜੇ ਆ ਨਾ ਸਾਡੇ ਰੋਡੇ ਹੀ ਆ, ਮਤਲਬ ਮੋਨੇ ਘੋਨੇ ਆ। ਜੇ ਸਰਦਾਰ ਹੁੰਦੇ ਤਾਂ ਪੱਗਾਂ ਲੈ ਆਉਣੀਆਂ ਸੀਗੀਆਂ ਆਪਾਂ। ਮੁੰਡੇ ਸਰਦਾਰ ਆ ਤੇ ਪ੍ਰਾਹੁਣੇ ਸਾਡੇ ਜਿਹੜੇ ਆ ਮੋਨੇ ਆ। ਇਸ ਕਰਕੇ ਆਪਾਂ ਟੀ-ਸ਼ਰਟਾਂ ਲੈ ਆਂਦੀਆਂ। ਉੱਦਾਂ ਲਿਆਂਦੀਆਂ ਮੈਂ ਆਪਣੇ ਜਿੱਥੋਂ ਪਾਉਣ ਵਾਲੀਆਂ ਆ। ਅੱਗੇ ਉਹਨਾਂ ਨੂੰ ਪਸੰਦ ਆ ਜਾਣਗੀਆਂ ਤਾਂ ਠੀਕ ਆ, ਨਹੀਂ ਤਾਂ ਭਾਈ ਉਹਨਾਂ ਦੀ ਮਰਜ਼ੀ, ਆਪਾਂ ਕੀ ਕਰ ਸਕਦੇ ਆ, ਹਨਾ। ਤੇ ਅੱਜ ਦੀ ਵੀਡੀਓ ਇੰਨੀ ਸੀ, ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਹਾਂ, ਇੱਕ ਗੱਲ ਹੋਰ, ਤੁਹਾਨੂੰ ਨਾਲੇ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਤੁਹਾਡੀਆਂ ਬੇਟੀਆਂ ਘਰ ਆਈਆਂ, ਤੁਸੀਂ ਮੈਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਦਿਨ ਤਿਉਹਾਰ ਵੀ ਕਰਮਾਂ ਦੇ ਨਾਲ ਹੀ ਆਉਂਦੇ ਆ, ਕਰਮਾਂ ਦੇ ਨਾਲ ਹੀ ਦੇਖੇ ਜਾਂਦੇ ਹਨਾ। ਤੇ ਬਸ ਜੀ, ਅੱਜ ਦੀ ਵੀਡੀਓ ਇੰਨੀ ਹੀ ਸੀ, ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ ਜੀ।